ਲੱਖੇ ਬਾਈ, ਆਪਣੀ ਮਾਂ, ਲੱਖੇ ਬਾਈ, ਆਪਣੀ ਮਾਂ ਬੋਲੀ ਪੰਜਾਬੀ ਲਈ ਤਾਂ ਬਹੁਤ ਕੁਝ ਕੀਤਾ ਵਾ, ਪਰ ਆਪਣੇ ਪਿਓ ਪਾਣੀ ਬਾਰੇ ਵੀ ਕਦੇ ਬੋਲ ਪਾ। ਐਲਾਨ ਕਰ ਦੇ ਨਾ ਵੀ ਮੈਂ ਇਸ ਵਾਰ ਝੋਨਾ ਨਹੀਂ ਲਾਉਂਦਾ, ਵੀ ਜਿਹੜਾ ਕਿ 10 ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਖਰਾਬ ਕਰ ਦਿੰਦਾ ਵਾ। ਆਪਣੇ IT cell ਨੂੰ ਕਰ, ਜਿਹੜਾ ਸੁਖਵਿੰਦਰ ਪੀਪੀ ਹੋਣੀਂ ਹੋ ਗਏ, ਸੁੱਖ ਜਗਰਾਉਂ ਹੋ ਗਏ, ਤੁਹਾਡਾ ਤੋਤੀ ਬਦਮਾਸ਼ ਹੋ ਗਿਆ, ਰਫਤਾਰ ਆਏ ਤੇ ਸੁੱਖ ਜਗਰਾਉਂ ਹੋ ਗਏ, ਇਹਨਾਂ ਨੂੰ ਕਹਿ ਨਾ ਵੀ ਝੋਨੇ ਦਾ ਬਾਈਕਾਟ ਕਰਨਗੇ। ਮਾਂ ਬੋਲੀ ਦੀ ਤਾਂ ਗੱਲ ਕਰਦੇ ਆ, ਪਰ ਆਪਣੇ ਪਿਓ ਦੀ ਕਿਉਂ ਗੱਲ ਨਹੀਂ ਕਰਦੇ ਹੈਗੇ, ਜਿਹੜਾ ਕਿ ਸਾਡੇ ਪਿਓ ਨੇ 2030 ਤੋਂ ਬਾਅਦ 75% ਪੰਜਾਬ ਨੇ ਬੰਜਰ ਹੋ ਜਾਣਾ ਵਾ। ਲੱਖੇ ਸਿਧਾਣੇ ਵੀਰ, ਆਪਣੇ ਲੋਕਾਂ ਦੀ ਆਪਣੇ ਲੋਕ ਗੱਲ ਸੁਣਦੇ ਨੇ। ਜੇ ਅਸੀਂ ਤਾਂ ਗੱਲ ਕਹਿੰਦੇ ਆ ਨਾ, ਉਹ ਸਾਨੂੰ ਕਹਿੰਦੇ ਨੇ ਕਿਸਾਨ ਵਿਰੋਧੀ ਹੈ। ਬਾਈ ਜੀ, 75% ਜਿਸ ਪੰਜਾਬ ਨੇ ਬੰਜਰ ਹੋ ਜਾਣਾ ਹੋਵੇ, ਹੁਣ ਜਿਵੇਂ ਤੁਸੀਂ ਸਿਮਰਨਜੀਤ ਸਿੰਘ ਮਾਨ ਆ ਤੁਹਾਡਾ, ਉਹਨੂੰ ਤਾਂ ਅੰਗਰੇਜ਼ਾਂ ਦੇ ਸੂਏ ਤੇ ਕੱਸੀਆਂ ਕੱਢ ਕੇ ਦਿੱਤੀਆਂ ਹੋਈਆਂ ਸੀਗੀਆਂ ਉਹਦੇ ਪੁਰਖਿਆਂ ਨੂੰ, ਕਿਉਂਕਿ ਅੰਗਰੇਜ਼ਾਂ ਦੇ ਵਫਾਦਾਰ ਸੀਗੇ ਤੇਰੇ ਸਿਮਰਨਜੀਤ ਸਿੰਘ ਮਾਨ ਦੇ ਪੁਰਖੇ। ਤੇ ਅਡਾਨੀ ਅੰਬਾਨੀ ਹੋਣੀਂ ਵੀ ਜਦੋਂ ਪੰਜਾਬ ਦੀ ਧਰਤੀ ਬੰਜਰ ਹੋ ਗਈ 2030 ਤੋਂ ਬਾਅਦ, ਉਹਨਾਂ ਨੇ ਵੀ ਜਦ ਕੌਡੀਆਂ ਦੇ ਭਾਅ ਪੰਜਾਬ ਦੀਆਂ ਜ਼ਮੀਨਾਂ ਖਰੀਦਣੀਆਂ ਨੇ, ਜਦ ਪੰਜਾਬ ਦੀ ਧਰਤੀ ਬੰਜਰ ਹੋ ਗਈ, ਉਹ ਵੀ ਸਿਮਰਨਜੀਤ ਸਿੰਘ ਮਾਨ ਵਾਂਗੂ ਸੂਏ ਤੇ ਕੱਸੀਆਂ ਕੱਢ ਲੈਣਗੇ। ਪਰ ਸੋਚਣ ਦਾ ਤਾਂ ਸਮਾਂ ਹੁਣੇ ਹੀ ਆ ਨਾ। ਜਿਵੇਂ ਆਪਾਂ ਮਾਂ ਬੋਲੀ ਦੀ ਗੱਲ ਕਰਦੇ ਆ, ਆਪਣੇ ਪਿਓ ਪਾਣੀ ਦੀ ਵੀ ਗੱਲ ਕਰੋ। ਹੁਣ ਤਾਂ ਕਦੇ ਤੁਸੀਂ ਬੋਲੇ ਨਹੀਂ ਹੈਗੇ ਇਸ ਮੁੱਦੇ ਤੇ। ਇਹਦੇ ਕਰਕੇ ਆਪਣੇ IT cell ਨੂੰ ਕਹੋ ਵੀ ਇਸ ਵਾਰ ਅਸੀਂ ਝੋਨੇ ਦਾ ਬਾਈਕਾਟ ਕਰੀਏ, ਜਿਹੜਾ 10 ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਖਰਾਬ ਕਰ ਦਿੰਦਾ। 50,000 ਦੀ ਝੋਨੇ ਦੀ ਟਰਾਲੀ ਪਿੱਛੇ 2 ਕਰੋੜ ਦਾ ਪਾਣੀ ਫੂਕ ਦਿੰਦੇ ਆ। 85% ਕਿਸਾਨੀ 5 ਕਿੱਲਿਆਂ ਤੋਂ ਥੱਲੇ ਥੱਲੇ ਆ। 15% ਕਿਸਾਨੀ ਕੋਲ 85% ਕਿਸਾਨਾਂ ਜਿੰਨੀ ਜ਼ਮੀਨ ਆ। 2030 ਤੋਂ ਬਾਅਦ ਕਿਸਾਨਾਂ ਤੋਂ ਬਰਗਰਾਂ ਦੀਆਂ ਰੇਹੜੀਆਂ, ਰਿਕਸ਼ੇ ਤੇ ਯਾਰ ਆਂਡੇ ਨਹੀਂ ਵੇਚ ਹੋਣੇ ਹੈਗੇ, ਜਾਂ ਆਤਮ ਹੱਤਿਆ ਕਰਨਗੇ ਜਾਂ ਅਰਬ ਕੰਟਰੀਆਂ ਨੂੰ ਜਾਣਗੇ ਤੇ ਜਾਂ ਫਿਰ ਬਾਈ ਜੀ, ਕਹਿਣ ਦਾ ਮਤਲਬ ਬਹੁਤ ਮਾੜੇ ਦਿਨ ਆਉਣ ਵਾਲੇ ਨੇ 85% ਕਿਸਾਨੀ। ਅੱਜ ਜਿਹੜੇ ਸਾਡੇ ਬਜ਼ੁਰਗ ਕਿਸਾਨ ਆਗੂ ਨੇ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਵਧਾਵਾ ਦੇ ਚੁੱਕੇ ਨੇ, ਇਹਨਾਂ ਨੇ ਤਾਂ ਮਰ ਜਾਣਾ ਬਜ਼ੁਰਗ ਕਿਸਾਨ ਲੀਡਰਾਂ ਨੇ। ਕਰੋਨਾ ਦੇ ਟੀਕੇ ਲੱਗੇ ਹੋਏ ਨੇ, ਇਹਨਾਂ ਨੂੰ ਪਤਾ ਨਹੀਂ ਕੀ ਉਦੋਂ ਹਾਰਟ ਅਟੈਕ ਤੇ ਬ੍ਰੇਨ ਅਟੈਕ ਆ ਜਾਵੇ। ਇਹਦੇ ਕਰਕੇ ਤੁਸੀਂ ਨੌਜਵਾਨ ਆਗੂ ਹੋ, ਤੁਸੀਂ ਸੋਚੋ ਪੰਜਾਬ ਲਈ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ। ਆਉਣ ਵਾਲੀਆਂ ਪੀੜ੍ਹੀਆਂ ਲਈ ਛੱਡੋ, ਜਿਹੜੀ ਪੰਜਾਬ ਦੀ ਕਿਸਾਨੀ ਲਈ ਤੁਸੀਂ ਅਗਵਾਈ ਕਰਦੇ ਹੋ, ਉਸ ਛੋਟੀ ਕਿਸਾਨੀ ਲਈ ਸੋਚੋ। ਨਹੀਂ ਆਉਣ ਵਾਲੀਆਂ ਪੀੜ੍ਹੀਆਂ ਬਾਈ ਜੀ ਤੁਹਾਡੇ ਸਾਰਿਆਂ ਦੇ ਛਿੱਤਰ ਮਾਰਨਗੀਆਂ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੋਰ ਤਾਂ ਛੱਡ ਲੱਖੇ ਸਿਧਾਣੇ, ਐਤਕੀਂ ਅੱਗ ਦੇ ਲਾਉਣ ਦੇ ਨਾਲ ਇੱਕ ਪਰਿਵਾਰ ਹੀ ਖਤਮ ਹੋ ਗਿਆ। ਇੱਕ ਭੈਣ ਦਾ ਘਰ ਵਾਲਾ ਮਰ ਗਿਆ, ਉਹਦਾ ਪੁੱਤ ਮਰ ਗਿਆ, ਉਹਦੀ ਸੱਸ ਮਰ ਗਈ, ਘਰ ਖਾਲੀ ਹੋ ਗਿਆ ਨਾ। ਤੂੰ ਬੋਲਿਆ ਉਸ ਲਈ? ਸੱਤ ਸੱਤ ਜਾਨਾਂ ਗਈਆਂ ਨੇ ਅੱਗ ਲਾਉਣ ਦੇ ਨਾਲ, ਤੂੰ ਬੋਲਿਆ ਕੋਈ?
ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਉਹ ਕਿਸਾਨ ਅੱਗਾਂ ਲਾਉਂਦੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ 2-2 ਕਰੋੜ ਰੁਪਈਆ ਸੜਕਾਂ ਤੇ ਨੇ। ਤੂੰ ਬੋਲਿਆ? ਨਹੀਂ ਬੋਲਿਆ, ਕਿਉਂਕਿ ਆਪਣੇ ਆਪਣਿਆਂ ਦੇ ਨਾਲ ਖੜਦੇ ਨੇ। ਨਾ ਤੇਰਾ IT cell ਬੋਲਿਆ ਵਾ। ਤੁਸੀਂ ਤਾਂ ਬਾਈ ਜੀ ਆਪਣੇ ਗੁਰੂ ਦੀ ਸੋਚ ਨੂੰ ਵਧਾਵਾ ਦੇ ਗਏ। ਤੁਸੀਂ ਪੰਜਾਬ ਦੇ ਕਿੱਥੋਂ ਸਕੇ ਹੋਏਗੇ ਹੋ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।